ਕਈ ਵਾਰੀ ਸਿਆਸੀ ਆਗੂ ਅਜਿਹੇ ਬਿਆਨ ਦੇ ਛੱਡਦੇ ਨੇ ਜਿਹੜੇ ਉਹਨਾਂ ਦੀਆਂ ਪਾਰਟੀਆਂ ਲਈ ਮੁਸ਼ਕਿਲ ਖੜੀ ਕਰ ਦਿੰਦੇ ਨੇ। ਅਜਿਹਾ ਹੀ ਵਾਕਿਆ ਵਾਪਰਿਆ ਅਮਰਗੜ੍ਹ ਤੋਂ ਕਾਂਗਰਸੀ ਵਿਧਾਇਕ ਸਰਦਾਰ ਸੁਰਜੀਤ ਸਿੰਘ ਧੀਮਾਨ ਨਾਲ, ਜਿਨ੍ਹਾਂ ਦੇ ਬਿਆਨਾਂ ਨੇ ਕਾਂਗਰਸ ਪਾਰਟੀ ਲਈ ਮੁਸ਼ਕਿਲ ਖੜੀ ਕਰ ਦਿੱਤੀ ਹੈ। ਅਜਿਹਾ ਕੀ ਕਿਹਾ ਸਰਦਾਰ ਧੀਮਾਨ ਨੇ, ਆਓ ਵੇਖਦੇ ਹਾਂ ਇਹ ਵੀਡੀਓ।
ਹਲਕਾ ਅਮਰਗੜ੍ਹ ਤੋਂ ਕਾਂਗਰਸੀ ਵਿਧਾਇਕ ਸਰਦਾਰ ਸੁਰਜੀਤ ਸਿੰਘ ਧੀਮਾਨ ਨੇ ਨਸ਼ਿਆਂ ਦੇ ਮੁੱਦੇ ਤੇ ਆਪਣੀ ਹੀ ਸਰਕਾਰ ਬਾਰੇ ਬੇਬਾਕ ਟਿੱਪਣੀ ਕੀਤੀ ਹੈ। ਸਰਦਾਰ ਧੀਮਾਨ ਨੇ ਕਿਹਾ ਕਿ ਸ਼ੁਰੂਆਤ ਵਿੱਚ ਤਾਂ ਇਹ ਚੀਜ਼ਾਂ ਸਰਕਾਰ ਦੇ ਕੰਟਰੋਲ ਵਿੱਚ ਰਹੀਆਂ, ਪਰ ਬਾਅਦ ਵਿੱਚ ਕੰਟਰੋਲ ਢਿੱਲਾ ਪੈ ਗਿਆ। ਉਹਨਾਂ ਨੇ ਜਿੱਥੇ ਸਰਕਾਰ ਦੁਆਰਾ ਕੀਤੇ ਵਾਅਦਿਆਂ ਦੇ ਪੂਰੇ ਕੀਤੇ ਜਾਣ ਦਾ ਦਾਅਵਾ ਕੀਤਾ ਹੈ, ਉੱਥੇ ਹੀ ਉਹਨਾਂ ਨੇ ਨਸ਼ਾ ਮੁਕਤੀ ਦੇ ਦਾਅਵਿਆਂ ਦੀ ਵੀ ਪੋਲ ਖੋਲ ਕੇ ਰੱਖ ਦਿੱਤੀ।
ਪੰਜਾਬ ਦੇ ਲੋਕਾਂ ਨੇ ਸਾਨੂੰ ਬਹੁਤ ਵੱਡੀ ਬਹੁਮਤ ਦਿੱਤੀ ਹੈ। ਕੱਲ੍ਹ ਦਾ ਜਿਹੜਾ ਸਮਾਗਮ ਹੈ ਸਾਡਾ, ਸ਼ਹੀਦ ਆਜਮ ਊਧਮ ਸਿੰਘ ਨੂੰ ਸਰਦਾ ਭੇਟ ਕਰਨ ਜਿਹੜਾ ਸਮਾਗਮ, ਰਾਜ ਪੱਧਰੀ ਸਮਾਗਮ ਸਾਰਿਆਂ ਨੇ ਦੇਖਿਆ ਹੈਗੀ ਹੈ। ਮੇਰਾ ਸੁਭਾਵਿਕ ਹੱਕ ਬਣਦਾ ਕਿ ਸਾਡੀ ਧਰਤੀ ਦਾ ਸਾਡਾ ਸ਼ਹੀਦ ਹੈ, ਉਹਨੂੰ ਸਰਦਾ ਦੇ ਫੁੱਲ ਭੇਟ ਕਰਨਾ। ਉਹਦੇ 'ਚ ਇਹ ਹੈ ਵੀ ਅਸੀਂ ਦੇਖੋ, ਖਾਸ ਕਰਕੇ ਸਾਡੇ ਬਹੁਤ ਹੀ ਸਤਿਕਾਰਯੋਗ Captain Amarinder Singh ਜੀ ਨੇ, ਅਸੀਂ ਸਾਰਿਆਂ ਨੇ ਪੰਜਾਬ ਦੇ ਲੋਕਾਂ 'ਚ ਇੱਕ ਸਹੁੰ ਖਾਧੀ ਹੈ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਪੰਜਾਬ ਦੇਣਾ, ਪੰਜਾਬ ਦੇ ਵਿੱਚ ਅਮਨ ਸ਼ਾਂਤੀ ਲੈ ਕੇ ਆਉਣੀ ਹੈ, ਪੰਜਾਬ ਦੀ ਬੰਦ ਪਈ ਇੰਡਸਟਰੀ ਉਹਨੂੰ ਚਾਲੂ ਕਰਨਾ ਹੈ, ਪੰਜਾਬ ਦੇ ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦੇਣਾ, ਤਮਾਮ ਬਹੁਤ ਸਾਰੇ ਜਿਹੜੇ ਸਾਡੇ ਵਾਅਦੇ ਅਸੀਂ ਕੀਤੇ। ਉੱਥੇ ਇਹ ਲੱਗ ਰਿਹਾ ਕਿ ਮੈਨੂੰ ਜੋ ਲੱਗਿਆ ਮੇਰੀ ਭਾਵਨਾ ਹੈ, ਕਿਉਂਕਿ ਕਈ ਵਾਰੀ ਸਾਡੇ ਮਨ ਦੀ ਭਾਵਨਾ ਹੋਰ ਹੋਈ ਹੈ, ਤੋੜ ਮਰੋੜ ਕੇ ਉਹਦੀਆਂ ਗੱਲਾਂ ਹੋਰ ਬਣ ਜਾਂਦੀਆਂ ਨੇ। ਜਿਸ ਤਰ੍ਹਾਂ ਗੱਲਾਂ ਮੈਂ ਸੁਣੀਆਂ, ਗੱਲਾਂ ਆਈਆਂ, ਉਹ ਮੇਰੇ ਮਨ ਦੀ ਭਾਵਨਾ ਨਹੀਂ, ਭਾਵਨਾ ਇਸ ਕਰਕੇ ਨਹੀਂ ਹੈ ਕਿ ਜਿਹੜੀ ਮੈਂ ਚੋਣ ਲੜੀ ਹੈ, ਇਹ ਚੋਣ ਕੋਈ ਕਾਂਗਰਸ ਪਾਰਟੀ ਕਰਕੇ ਨਹੀਂ ਲੜੀ ਮੈਂ, ਇਹ ਸਿਰਫ ਸਤਿਕਾਰਯੋਗ ਮਹਾਰਾਜਾ Captain Amarinder Singh ਕਰਕੇ ਚੋਣ ਮੈਂ ਲੜੀ ਹੈ। ਇਸ ਕਰਕੇ ਕਿ ਸਾਡੀ, ਮੇਰੇ ਅੰਦਰ ਇਹ ਦਰਦ ਹੈ ਕਿ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ, ਜਿਹੜੇ ਅਸੀਂ ਹਲਕੇ ਦੀ ਨੁਮਾਇੰਦਗੀ ਕਰਦੇ ਹਾਂ ਜਾਂ ਪੰਜਾਬ ਦੀ ਜਨਤਾ, ਕਿ ਅਸੀਂ ਸਾਰੇ ਸਰਕਾਰ ਨੂੰ ਸਾਥ ਦਈਏ, ਮੁੱਖ ਮੰਤਰੀ ਨੂੰ ਸਾਹਿਬ ਨੂੰ ਸਾਥ ਦਈਏ, ਤਾਂ ਜੋ ਪੰਜਾਬ ਦੇ ਲੋਕਾਂ ਦੀ ਆਸਾਂ ਦੇ ਉੱਤੇ ਅਸੀਂ ਪੂਰੇ ਉਤਰ ਸਕੀਏ। ਪੰਜਾਬ ਦੀਆਂ ਆਸਾਂ ਦੇ ਉੱਤੇ ਬਿਨਾਂ ਸਹਿਯੋਗ ਤੋਂ ਪੂਰੇ ਨਹੀਂ ਉਤਰਿਆ ਜਾ ਸਕਦਾ। ਇਹ ਮੇਰੇ ਦਿਲ ਦੀ ਭਾਵਨਾ, ਮੇਰਾ ਆਪ ਦੀ ਜੱਜਮੈਂਟ ਹੈ ਕਿ ਜਿੰਨੇ ਕਾਲੇ ਦੁਆਲੇ 'ਚ ਮੈਂ ਰਹਿ ਰਿਹਾ, ਕਿ ਮੈਨੂੰ ਕਿਤੇ ਇਹ ਲੱਗਿਆ ਕਿ ਜਦੋਂ ਸਰਕਾਰ ਆਈ ਉਸ ਵੇਲੇ ਮਹੀਨਾ ਕੰਟਰੋਲ ਬਹੁਤ ਵਧੀਆ ਹੋਇਆ, ਪਰ ਹੁਣ ਮੈਨੂੰ ਇਹ ਲੱਗਿਆ ਵੀ ਕਿਤੇ ਨਾ ਕਿਤੇ ਲੂਜ ਮੈਨੂੰ ਦਿਖਾਈ ਦੇ ਰਿਹਾ ਵੀ ਜਿੱਥੇ ਕਿਤੇ ਪ੍ਰਸ਼ਾਸਨ ਡੂੰਘਾਈ ਦੇ ਨਾਲ ਗੌਰ ਨਹੀਂ ਕਰ ਰਿਹਾ। ਆ ਜਿਵੇਂ ਚਿੱਟੇ ਦੀ ਗੱਲ ਕਰਦਾ ਜਾਂ ਦੋ ਨੰਬਰ ਦੀ ਦਾਰੂ ਦੀ ਗੱਲ ਕਰਦਾ, ਕਿਤੇ ਕਿਤੇ ਗੁੰਡਾਗਰਦੀ ਦੀ ਗੱਲ ਕਰਦਾ, ਮੇਰੇ ਮਨ ਨੂੰ ਸੱਟ ਵੱਜ ਰਹੀ ਹੈ ਵੀ ਜਦੋਂ ਸਰਕਾਰ ਨੇ ਵਾਅਦਾ ਕੀਤਾ, ਸਰਕਾਰ ਦੇ ਸਾਰੇ ਅੰਗਾਂ ਤਾਂ ਪ੍ਰਸ਼ਾਸਨ ਉਨੀ ਤਨਦੇਹੀ ਨਾਲ ਕੰਮ ਮੇਰੇ ਨਜ਼ਰਾਂ ਦੇ ਵਿੱਚ ਕਰਦਾ ਮੈਨੂੰ ਨਜ਼ਰ ਨਹੀਂ ਆ ਰਿਹਾ। ਸਰਕਾਰ ਵੱਲੋਂ ਕੋਈ ਢਿੱਲ ਨਹੀਂ ਹੈ। ਸਰਕਾਰ ਕਹਿ ਰਹੀ ਹੈ ਕਿਤੇ ਵੀ ਕੋਈ ਸਾਡਾ ਬੰਦਾ ਗਲਤ ਪਾਉਂਦਾ, ਸਾਡਾ ਵਰਕਰ ਗਲਤ ਹੈ, ਉਹ ਤੇ ਕਾਰਵਾਈ ਕਰੋ, ਅਸੀਂ ਉਹਦੀ ਮਦਦ ਨਹੀਂ ਕਰਦੇ। ਇਸ ਕਰਕੇ ਮੇਰੇ ਮਨ ਦੀ ਭਾਵਨਾ ਉੱਥੇ ਮੈਂ ਉਜਾਗਰ ਕੀਤੀ। ਔਰ ਕਈ ਵਾਰੀ ਗੱਲਾਂ ਇਹ ਕਿ ਖਬਰ ਨਹੀਂ ਧੀਮਾਨ ਵਿਰੋਧੀ ਤੇ ਮੇਰਾ ਕੋਈ ਵਿਰੋਧ ਨਹੀਂ, ਸਰਕਾਰ ਸਾਡੀ ਵਧੀਆ ਚੱਲ ਰਹੀ ਹੈ, ਕੱਲਾ ਕੱਲਾ ਵਾਅਦਾ ਪੰਜਾਬ ਦੀ ਜਨਤਾ ਨੂੰ ਪੂਰਾ ਕਰਕੇ ਦੇਵਾਂਗੇ, ਇੰਡਸਟਰੀ ਡਿਸਟਰ ਪੂਰਾ ਕਰ, ਘਰ ਘਰ ਨੌਕਰੀ ਦੇ, ਜੋ ਵਾਅਦੇ ਕਰੇ ਅਸੀਂ ਖਰੇ ਉਤਰਾਂਗੇ, ਕਿਉਂਕਿ ਮਹਾਰਾਜ ਸਾਹਿਬ ਦਾ ਸੁਭਾਅ ਹੈ, ਉਹਦੀ ਸੋਚ ਹੈ, ਜੋ ਮਹਾਰਾਜ ਸਾਹਿਬ ਨੇ ਕਿਹਾ ਉਹ ਕੀਤਾ, ਜੋ ਕਿਹਾ ਉਹ ਅਸੀਂ ਕਰਕੇ ਦਿਖਾਵਾਂਗੇ।
ਹੁਣ ਇਸ ਨੂੰ ਭਾਵੇਂ ਸਰਦਾਰ ਧੀਮਾਨ ਦੀ ਜਜ਼ਬਾਤ ਕਿਹਾ ਜਾਵੇ, ਪਰ ਉਹਨਾਂ ਦੇ ਬਿਆਨਾਂ ਨੇ ਉਹਨਾਂ ਦੀ ਪਾਰਟੀ ਅਤੇ ਕੈਪਟਨ ਸਰਕਾਰ ਨੂੰ ਸਵਾਲਾਂ ਦੇ ਘੇਰੇ ਵਿੱਚ ਲਿਆ ਕੇ ਖੜਾ ਕੀਤਾ ਹੈ। ਸਰਦਾਰ ਧੀਮਾਨ ਦੀ ਫਿਸਲੀ ਜ਼ੁਬਾਨ ਹੁਣ ਕੀ ਨਤੀਜੇ ਲਿਆਉਂਦੀ ਹੈ ਅਤੇ ਪਾਰਟੀ ਦਾ ਇਸ ਬਾਰੇ ਕੀ ਪ੍ਰਤੀਕਰਮ ਹੈ, ਇਸ ਦੀ ਉਡੀਕ ਰਹੇਗੀ। Bureau report, Spokesman T V.